ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਉਣੀ ਹੈ ਘਰੇਲੂ ਵੀਰ ਦੀ। ਇਹਨਾਂ ਵਿੱਚੋਂ ਮੱਝ ਬਕਾਊ ਆ, ਚਾਰ ਵੀਰ ਦੇ ਘਰੇ ਮੱਝਾਂ ਖੜੀਆਂ ਤੇ ਪੰਜਵੀਂ ਖੜੀ ਆ ਆਹਾ। ਪੰਜ ਮੱਝਾਂ, ਇਹਨਾਂ ਚੋਂ ਇੱਕ ਬਕਾਊ ਆ ਤੇ ਮੱਝਾਂ ਦੇਖ ਕੇ ਹੀ ਪਤਾ ਲੱਗਦਾ ਯਾਰ, ਮਨ ਖੁਸ਼ ਹੁੰਦੇ ਆ। ਕੱਲੀ ਕੱਲੀ ਦਾ ਲੇਵਾ ਦੇਖੋ ਯਾਰ, ਸਟਾਰਟਿੰਗ ਦੇ ਵਿੱਚ ਮਿਲਕ ਵੇਨ ਵਗੈਰਾ ਚੰਗੀਆਂ ਸਾਫ ਸੁਥਰੇ ਵੀਰ ਕੋਲ ਸਿਲੈਕਟਡ ਮੱਝਾਂ ਗਿਆ, ਡੈਰੀ ਦੁੱਧ ਪਾਉਂਦਾ ਹੈਗਾ ਤੇ ਇੰਨਾ ਕੁ ਵੀਰ ਦਾ ਸੈਟਅਪ ਕਰਿਆ ਵਾ। ਕਹਿੰਦਾ ਹੁਣ ਜਨ ਮੰਨ ਕੇ ਚਲੋ ਵੀ ਦੋ ਪੈਸੇ ਵੀ ਵੱਟੇ ਜਾਂਦੇ ਆ ਤੇ ਮਗਰ ਕਟਰੂ ਬਛਰੂ ਵੀ ਚਾਰ ਪੰਜ ਹੋ ਗਏ। ਇਹਨਾਂ ਵਿੱਚੋਂ ਇੱਕ ਮੈਂਹ ਵੀਰ ਦੀ ਸੇਲ ਆ, ਇਹਦੇ ਬਾਰੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮਨਪ੍ਰੀਤ ਸਿੰਘ, ਪਿੰਡ ਬੱਲੋ,
ਜ਼ਿਲ੍ਹਾ ਆਪਣਾ ਬਠਿੰਡਾ ਪੈ ਗਿਆ।
ਬਠਿੰਡਾ ਬਈ।
ਇਹ ਆਪਣਾ ਚੌਕ ਵਾਲੇ ਦੇ ਵੱਲੋਂ ਕਹਿੰਦਾ ਜੀ ਨੂੰ ਹਨਾ।
ਹਾਂ ਬਈ, ਚੌਕੇ ਬਦਿਆਲਾ, ਇਧਰੋਂ ਤਪੇ ਤੋਂ ਆਪਣੇ 7-8 ਕਿਲੋਮੀਟਰ ਪਿੰਡ ਆ ਤੇ ਰਾਮਪੁਰਾ ਫੂਲ ਤੋਂ 12-13 ਕਿਲੋਮੀਟਰ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 9814936848 ਬਈ।
98149 37848।
36848। ਹਾਂ।
ਤੇ ਅੱਜ ਆਪਾਂ ਤੇਰੇ ਮੱਝਾਂ ਦੇਖਿਆ, ਫਿਰ ਮੱਝਾਂ ਸਾਰੀਆਂ ਟੌਪ ਕਲਾਸ ਹੀ ਆ ਹਨਾ। ਇਹ ਸਾਰੇ ਘਰ ਦੀ ਬਰੀਡ ਹੈ ਜਾਂ ਖਰੀਦੀਆਂ ਵਾ ਕੱਲੀ ਕੱਲੀ ਕਰਕੇ?
ਹਾਂ ਬਈ। ਬਈ ਇਹ ਇੱਕ ਦੋ ਖਰੀਦੀਆਂ ਪਈਆਂ, ਬਾਕੀ ਆਪਣੇ ਘਰ ਦੀਆਂ।
ਠੀਕ ਹੈ, ਤੇ ਮੱਝਾਂ ਫਿਰ ਮੰਨ ਕੇ ਚੱਲ ਵੀ ਸਾਂਟਵੀਆਂ ਲੇਵੇ ਵਾਲੇ ਚੰਗੀਆਂ ਯਾਰ ਫਿਰ ਰੱਖੀਆਂ।
ਹਾਂ ਵੀ, ਚੰਗੀਆਂ ਮੁੱਲ ਭਰ ਕੇ ਆਪਾਂ ਚੰਗੀਆਂ ਮੱਝੀਆਂ ਰੱਖੀਆਂ।
ਠੀਕ ਹੈ, ਹੁਣ ਮਗਰ ਤੇਰੇ ਕੋਲ ਕਟਰੂ ਚਾਰ ਪੰਜ ਬਸਰੂ ਹੋ ਗਏ ਵੀ ਆਪਾਂ ਪਾਲ ਲਾਂਗੇ ਮਗਰ ਹਨਾ।
ਹਾਂਜੀ ਹਾਂ। ਹਾਂ ਬਈ ਹਾਂ, ਵਧੀਆ ਬਰੀਡ ਦੇ ਬੱਚੇ।
ਠੀਕ ਹੈ, ਜਿਹੜੀ ਆਪਾਂ ਇਹ ਮੱਝ ਦੇਖੀ ਜਾਂਦੇ ਆ, ਸੂਆ ਕਿਹੜਾ ਸੂ ਰਹੀ ਆ?
ਇਹ ਬਈ ਪੰਜਵਾਂ ਸੂਆ ਸੂੰਦੀ ਹੈ।
ਪੰਜਵਾਂ ਸੂਆ, ਕੱਦ ਬੈੱਡ ਵਾਲੀ ਮੈਂਹ ਆ ਗਈ ਪੂਰੀ ਜਮਾਂ।
ਵੱਡੀ ਮੱਝ ਆ ਵੀ ਸਾਰੀਆਂ ਮੱਝਾਂ ਤੋਂ।
ਠੀਕ ਹੈ, ਤੇ ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਇਹ ਬਈ ਆਪਾਂ ਦੋ ਸੂਏ ਤੋਂ ਪਹਿਲਾਂ ਚੋ ਲਈ ਤੇ ਪੰਜਵਾਂ ਸੂਆ ਹੁਣ ਇਹਨੇ ਸੂਣਾ, ਆਪਾਂ ਤੀਜੇ ਸੂਏ ਲਿਆਈ ਸੀ।
ਠੀਕ ਹੈ, ਤੀਜਾ ਤੇ ਚੌਥਾ ਪੀ ਲਿਆ ਦੁੱਧ, ਹੁਣ ਪੰਜਵਾਂ ਸੂੰਦੀ ਆ।
ਹਾਂ।
ਅੱਜ ਦਿਨ ਕੈਕ ਲੈਂਦੀ ਆ?
ਇਹ ਬਈ 23-24 ਤਰੀਕ ਤੱਕ ਦਿਨ ਇਹਦੇ ਪੂਰੇ ਹੋ ਜਾਣਗੇ।
ਕਹਿਣ ਦਾ ਭਾਵ ਆ ਵੀ ਲਗਭਗ 2-4 ਦਿਨ ਉੱਪਰ ਵੀ 10 ਦਿਨ ਲੈਂਦੀ ਆ ਮੰਨ ਕੇ ਚੱਲੀਏ, 10 ਦਿਨ ਕੱਢ ਦੂ ਹਨਾ।
ਹਾਂ, 10 ਦਿਨ ਲੈ ਸਕਦੀ ਹੈ ਬਈ। ਹਾਂ ਹਾਂ, ਕੱਢ ਦੂੰ ਬਈ।
ਤੇ ਬਣਦੀ ਬੁਣਦੀ ਬਹੁਤ ਆ ਫਿਰ ਮੌਕੇ ਤੇ।
ਮੌਕੇ ਤੇ ਇਹ ਪੂਰੀ ਵਧੀਆ ਬਣ ਜਾਂਦੀ ਹੈ, ਪੂਰਾ ਤੁਰਿਆ ਨਹੀਂ ਆਉਣਾ, ਇਹ ਤੋਂ ਵੱਡੀ ਮੱਝ ਹੈ ਇਹ।
ਠੀਕ ਹੈ, ਤੇ ਲਿਆਂਦੀ ਕਿੱਥੋਂ ਸੀ ਆਪਾਂ ਇਹ?
ਇਹ ਬਈ ਸਰਸੇ ਤੋਂ।
ਠੀਕ ਹੈ, ਸਰਸੇ ਤੋਂ ਆਪਾਂ ਲੈ ਕੇ ਆਏ ਸੀਗੇ। ਕਹਿੰਦੇ ਵਾ 200 ਦੁੱਧ ਘਰ ਪੀਤਾ, ਨਜ਼ਾਰੇ ਲਿਆ ਤੇ ਮੈਨੇ ਜਿਵੇਂ ਦੁੱਧ।
ਬਈ ਪੂਰਾ ਵਧੀਆ ਦੁੱਧ ਦਿੰਦੀ ਹੈ ਇਹ, 16-17 ਇੱਥੇ ਚੱਲੀ ਹੈ ਮੱਝ।
ਬਾਕੀ ਤੇਰੀ ਸਾਂਭ ਸੰਭਾਲ ਵੀ ਦੇਖਿਆ, ਪੈਪਾ ਪੂਪਾ ਲਾਈਆਂ ਵਾ ਤੇ ਖੁਰਲੀਆਂ ਚਿੱਟੀਆਂ ਕਰ ਦੇਣਾ ਫਿਰ ਦਾਣਾ ਪਾਉਣ ਲੱਗਿਆ ਵੀ ਸਾਂਭ ਆਪ ਕਰਦਾ ਫਿਰ ਤੂੰ।
ਬਈ ਦਾਣੇ ਨਾਲ ਹੀ ਦੁੱਧ ਦਿੰਦੀਆਂ ਫਿਰ 15 ਤੋਂ ਬਾਅਦ। ਆਪ ਹੀ ਸਾਂਭਦੇ ਹਾਂ ਅਸੀਂ।
ਕਿੰਨਾ ਦੁੱਧ ਹਕੀਕਤ ਚੋਇਆ ਸਾਂਭ ਕੇ ਦੁੱਧ?
ਇਹਦਾ ਬਈ ਅਸੀਂ 16-17 ਚੋਇਆ, 16, ਫਿਰ ਉਹ ਤੋਂ ਬਾਅਦ 17 ਚੋਇਆ, 16.5 17 ਇੱਥੇ ਰਹੀ ਹੈ ਮੱਝ।
ਤੇ 16 ਕਿਲੋ ਦੁੱਧ ਆਪਦੀ ਸੇਵਾ ਨਾਲ ਸਾਂਭ ਕੇ ਚੋਂਦੇ ਰਹੇ ਆ।
ਹਾਂ ਹਾਂ ਬਈ।
ਤੇ ਬੱਚੇ ਬੱਚੇ ਵਧੀਆ ਪਾਉਂਦੀ ਆ।
ਬੱਚੇ ਬਈ ਇਹਨੇ ਪਹਿਲਾਂ ਕੱਟਾ ਦਿੱਤਾ ਸੀ ਪੂਰਾ ਵਧੀਆ, ਉਹ ਵੇਚਤਾ। ਉਸ ਤੋਂ ਬਾਅਦ ਸਾਡੇ ਕੋਲੇ ਕੱਟੀ ਹੋਈ ਸੀ, ਉਹ ਸਾਡੇ ਰਿਸ਼ਤੇਦਾਰ ਲੈ ਗਏ ਧੱਕੇ ਨਾਲ, ਬਹੁਤ ਸੋਹਣੀ ਕੱਟੀ।
ਠੀਕ ਆ, ਕਹਿੰਦਾ ਵਾ ਬੱਚੇ ਵੀ ਬਰੀਡਿੰਗ ਵਾਲੀ ਪਾਉਂਦੀ ਆ।
ਹਾਂ, ਪੂਰੀ ਬਰੀਡਿੰਗ ਵਾਲੀ ਪਾਉਂਦੀ।
ਐਤਕੀ ਫਿਰ ਕਿਹੜਾ ਟੀਕਾ ਲਵਾਤਾ ਇਹਦੇ ਆਪਾਂ?
ਐਤਕੀ ਵੀ ਸਾਂਭ ਵਾਲਾ ਦਾ ਟੀਕਾ ਭਰਿਆ।
ਸਾਂਭ ਬਾਲਕ ਦਾ ਟੀਕਾ।
ਹਾਂ।
ਤੇ ਚੋਣ ਚਵਾ ਦੀ ਕਿਵੇਂ ਆ?
ਚੋਣ ਚਵਾਦੀ ਬਾਈ ਪੂਰੀ ਪੋਲੀ ਮੱਝ ਆ, ਦੋ ਜਣੇ ਬਹਿ ਕੇ ਚੋਈ ਜਾਂਦੇ ਆ, ਕੋਈ ਚੱਕਰ ਨਹੀਂ।
ਠੀਕ ਆ, ਕਹਿਣ ਦਾ ਭਾਵ ਜਿਹਦੇ ਘਰੇ ਜਾਵੜੀ ਰਾਣੀ ਮੈਂਹ ਆ, ਉਹ ਵੇਚਣ ਵਾਲੀ ਚੀਜ਼ ਹੈ ਨਹੀਂ।
ਬਈ ਇਹਦਾ ਨਾਂ ਹੀ ਰਾਣੀ ਹੈ, ਜਿੱਥੋਂ ਲਿਆਂਦੀ ਸੀ ਉਹਨਾਂ ਨੇ ਵੀ ਨਾ ਰਾਣੀ ਨਾਂ ਰੱਖਿਆ ਬਾਈ, ਪੂਰੀ ਵੱਡੀ ਬਰੀਡ।
ਠੀਕ ਹੈ, ਤੇਰੇ ਕੋਲ ਹੁਣ ਚਾਰ ਨਗ ਉਹ ਹੈਗਾ, ਚਾਰ ਪੰਜ ਮਗਰ ਕਟਰੂ ਹੋ ਗਏ, ਕੱਟੀਆਂ ਝੋਟੀਆਂ ਹੋ ਗਈਆਂ ਹਨਾ। ਵੀ ਨਾਲ ਚੱਲ ਆਪਣੇ ਜੱਟਾਂ ਦੇ ਕੰਮ ਇਹ ਵੀ ਰੋਤਾ ਚੱਲ 2 ਰੁਪਏ ਵੱਟੇ ਜਾਂਦੇ ਆ ਹਨਾ।
ਹਾਂ ਬਈ। ਹਾਂ
ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਮੁੱਲ ਬਾਈ ਇਹਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਬਾਈ ਜਮਾ ਜਾਇਜ਼ ਜੀ ਉਹ।
1.5 ਲੱਖ ਤੋਂ ਬਾਹਰ ਤਾਂ ਨਹੀਂ ਹੋਊਗਾ?
ਨਾ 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 ਨਾ।
1.5 ਤੋਂ ਅੰਦਰ ਹੀ ਹੋਊਗਾ।
ਹਾਂ ਜੀ।
ਤੋਰ ਦੀ ਫਿਰ ਬਾਹਰ ਨੂੰ। ਸੋ ਹਿੰਟ ਆਪਾਂ ਦੇਦਾ, 1.5 ਤੋਂ ਅੰਦਰ ਮੈਂਹ ਮਿਲ ਜੂਗੀ ਤੁਹਾਨੂੰ। ਇਹ ਨਹੀਂ ਗੱਲ ਵੀ ਵੱਡੀ ਮੈਂਹ ਜੀ ਹਰਿਆਣੇ ਤੋਂ ਆਈ ਆ, ਇਹਦਾ 2 ਮੰਗ ਲਿਆ, 2.5 ਮੰਗ ਲਿਆ। ਵੀਰ ਕਹਿੰਦਾ ਨਗਦ ਰੁਪਈਏ ਵੱਟੇ ਜਾਂਦੇ ਆ, ਇਸ ਕਰਕੇ ਵੀਡੀਓ ਕਵਰ ਕੀਤੀ ਹੈਗੀ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਮੈਂਹ ਦਾ, ਚੰਗਾ ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਵੱਡੀ ਵੱਡੀ ਬਹੁਤ ਆ ਮੈਂਹ, ਛੋਟੀ ਨਹੀਂ ਕੋਈ ਕਿਸੇ ਪਾਸਿਓਂ, ਫੁੱਲ ਸਾਈਜ਼ ਆ ਮੈਂਹ ਦਾ। ਸਿੰਗ ਮੂੰਹ ਮੱਥਾ ਦੇਖੋ ਸੋਹਣਾ, ਪੰਜਵਾਂ ਸੂਆ ਮੈਂਹ ਸੂੰਦੀ ਪਈ ਆ। ਤੇ ਲੇਵਾ ਦੇਖੋ, ਹਜੇ ਮੰਨ ਕੇ ਚਲੋ ਵੀ ਤੁਸੀਂ 10 ਦਿਨ ਮੰਨ ਲਓ ਵੀ ਮੈਂਹ ਹਜੇ ਕੱਢੂਗੀ, ਕਢਾ ਦੀ ਕਿਰਾ ਟਰੈਕਟਰ ਲਈ ਲੈ ਜਾ, ਕੋਈ ਗੱਲ ਨਹੀਂ। ਸੋ ਵੀਰੋ, ਕੱਦ ਕੁੱਦ ਦੇਖੋ ਮੈਂਹ ਦਾ, ਕਿਆ ਬਾਤ ਆ ਯਾਰ, ਸੋਹਣੀ ਸਾਫ ਸੁਥਰੀ ਰਾਜੀ ਸਾਮੀ ਬੜੀ। ਬਾਕੀ ਲੇਵਾ ਲੂਵਾ ਦੇਖੋ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਫੁੱਲ ਵੱਡੀ ਆ, ਜਿਹਨੂੰ ਪੂਰੀ ਵੱਡੀ ਕਹਿੰਦੇ। ਮੋੜ ਲਿਆ ਬਸ, ਇਹਦੇ ਸਾਹਮਣੇ ਨਾਲ ਜਾਈ, ਮੋੜ ਲਿਆ ਵੀ ਵੱਡੀ ਮੈਂਹ ਆ ਪੂਰੀ। ਤੇ ਕੁੰਬੜਾ ਵਗੈਰਾ ਜਮਾ ਨਹੀਂ ਝੋਟੀ ਦੇ ਉੱਪਰ, ਇਹ ਨਹੀਂ ਗੱਲ ਵੀ ਵੱਡੀ ਭਾਰੀ ਹੈਗੀ ਤੇ ਕੁੰਬੜਾ ਹੋਊਗਾ। ਸਿੰਗ ਮੂੰਹ ਮੱਥਾ, 1.5 ਲੱਖ ਤੋਂ ਕੀਮਤ ਅੰਦਰ ਆ, ਪੰਜਵਾਂ ਸੂਆ ਸੂੰਦੀ ਪਈ ਆ। ਤੇ ਬਾਈ ਨੰਬਰ ਐਡਰੈਸ ਇੱਕ ਵਾਰੀ ਫਿਰ ਬੋਲ ਜੀ ਆਪਦਾ।
ਨੰਬਰ ਬਾਈ ਆਪਣਾ ਹੈਗਾ 9819936848, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ। ਤਪੇ ਤੋਂ ਆਪਣਾ ਪਿੰਡ 7-8 ਕਿਲੋਮੀਟਰ ਆ, ਚੌਂਕ ਹੈ ਬੱਲੋ ਦੇ ਕੋਲੇ ਆ, ਰਾਮਪੁਰਾ ਫੂਲ ਦੇ ਨਜ਼ਦੀਕ।
ਠੀਕ ਹੈ। ਸੋ ਥਣ ਹਵਾਨਾ ਨੇੜੋਂ ਇੱਕ ਵਾਰ ਫੇਰ ਦਿਖਾ ਦਈਏ, ਸੋਹਣੇ ਸਾਫ ਸੁਥਰੇ ਥਣ ਹਵਾਨੇ ਦੀ। ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।